ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੜ੍ਹ ਪੀੜਤਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਕਰੀ ਆ, ਉਹਨਾਂ ਨੂੰ ਲੱਖ ਲੱਖ ਵਧਾਈ ਤੇ ਆਸ ਕਰਦਾ ਵੀ ਉਹਨਾਂ ਦੀ ਲਗਾਤਾਰ ਮਦਦ ਕਰਦੇ ਰਹਿਣ ਤੇ ਕਰਦੇ ਰਹੇ ਨੇ ਤੇ ਰਹਿਣ। ਇਹਦੇ ਵਿੱਚ ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਵਿੱਚੋਂ ਦੋ ਤਿੰਨ MLA ਤੋਂ ਬਿਨਾਂ ਕੋਈ ਜ਼ਿਆਦਾ ਚਮਕੇ ਨਹੀਂ। ਜੇ ਆਪਾਂ ਕਿਸੇ ਪਾਰਟੀ ਦੀ ਗੱਲ ਕਰੀਏ ਤਾਂ ਸਭ ਤੋਂ ਮੋਹਰੀ ਪਾਰਟੀ ਮਦਦ ਦੇ ਵਿੱਚ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਉਹ ਸਾਰੇ ਬੰਨਾਂ ਤੇ ਉਹ ਪੈਸੇ ਦੇ ਕੇ ਆਏ ਤੇ ਪੈਟਰੋਲ ਦੇ ਕੇ ਆਏ, ਡੀਜ਼ਲ ਦੇ ਕੇ ਆਏ। ਤੇ ਉਹ ਜਦੋਂ ਮੁਖੀ ਪਾਰਟੀ ਦਾ ਕੋਈ ਮਦਦ ਲਈ ਤੁਰ ਪਏ, ਪਾਰਟੀ ਦੇ ਵਰਕਰਾਂ 'ਚ ਇੰਨਾ ਉਤਸ਼ਾਹ ਹੋ ਜਾਂਦਾ ਤੇ ਪਾਰਟੀ ਦੇ ਵਰਕਰਾਂ ਨੇ ਦਿਲ ਲਾ ਕੇ ਮਿਹਨਤ ਕਰੀ ਤੇ ਦਿਲ ਲਾਏ ਮਿਹਨਤ ਕਰੀ ਤਾਂ ਉਹਨਾਂ ਨੂੰ ਫਲ ਵੀ ਮਿਲਿਆ ਤੇ ਲੋਕਾਂ ਦੀ ਮਦਦ ਵੀ ਹੋਈ ਆ। ਜਿਹੜੀਆਂ ਸੰਸਥਾ ਨੇ ਦਿਲ ਲਾ ਕੇ ਉਹਨਾਂ ਨੂੰ ਬਚਾਇਆ, ਮਦਦ ਕਰੀ ਆ, ਉਹਨਾਂ ਨੂੰ ਵੀ ਲੱਖ ਲੱਖ ਵਧਾਈ। ਤੇ ਆਸ ਕਰਦਾ ਵੀ ਜਿਹੜੇ ਉਹਨਾਂ ਦੇ ਹੁਣ ਕੰਮ ਅਧੂਰੇ ਨੇ, ਕਣਕਾਂ ਬੀਜਣੀਆਂ ਨੇ, ਮਕਾਨ ਟੁੱਟ ਗਏ ਤੇ ਹੋਰ ਡੰਗਰ ਰੁੜ੍ਹ ਗਏ, ਇਸੇ ਤਰ੍ਹਾਂ ਥੋੜ੍ਹੇ ਤੋਂ ਥੋੜ੍ਹਾ, ਬਾਹਲੇ ਤੋਂ ਬਾਹਲਾ, ਜਿੰਨੀ ਕੁ ਸਮਰੱਥਾ ਉਨੀ ਕੁ ਵੀ ਮਦਦ ਕਰਦੇ ਰਹਿਣ। ਤੇ ਉਹ ਮਦਦ ਕਿਵੇਂ ਕਰਨੀ ਆ? ਸਰਕਾਰ ਦੇ ਰਾਹੀਂ ਕਰਨੀ ਆ, ਕਿਸੇ ਸੰਸਥਾ ਰਾਹੀਂ ਕਰਨੀ ਆ ਕਿ ਸਿੱਧੀ ਕਰਨੀ ਆ, ਇਹ ਤੁਹਾਡੀ ਇੱਛਾ। ਪਰ ਜੇ ਸਿੱਧੀ ਮਦਦ ਹੋ ਜੇ ਆਪਦੇ ਹੱਥੀਂ ਤਾਂ ਉਹਦੇ ਵਰਗੀ ਰੀਸ ਨਹੀਂ। ਤੇ ਸਰਕਾਰ ਤਾਂ ਐਡੇ ਐਡੇ ਅਖਬਾਰਾਂ ਦੇ ਵਿੱਚ ਤੇ ਮੀਡੀਆ ਦੇ ਵਿੱਚ ਐਡੇ ਐਡ ਦਿੰਦੀ ਆ ਵੀ ਜਿਹੜਾ ਐਡਾਂ ਤੇ ਖਰਚ ਕਰਨਾ, ਜਿਹੜਾ ਐਡਾਂ ਤੇ ਖਰਚ ਹੋ ਰਿਹਾ, ਉਹ ਕਿਉਂ ਨਹੀਂ ਪੈਸਾ ਬਚਾਇਆ ਜਾਂਦਾ? ਉਧਰ ਤਾਂ ਮੁੱਖ ਮੰਤਰੀ ਕਹਿੰਦਾ ਮੈਂ ਰੁਪਈਆ ਰੁਪਈਆ ਬਚਾਵਾਂਗਾ ਤੇ ਪੰਜਾਬੀਆਂ ਦੀ ਮਦਦ ਕਰਾਂਗਾ, ਤੇ ਉਹ ਪੈਸਾ ਮੀਡੀਆ ਤੇ ਤੇ ਅਖਬਾਰਾਂ ਦੇ ਐਡਾਂ ਤੇ ਲਾ ਕੇ ਉਹ ਪੈਸੇ ਦੀ ਮੇਰਾ ਖਿਆਲ ਬਰਬਾਦੀ ਆ। ਤੇ ਜਿਹੜਾ ਕਿ ਲੋਕਾਂ ਨੂੰ, ਪੰਜਾਬੀਆਂ ਨੂੰ, ਕੈਨੇਡਾ ਨੂੰ, ਅਮਰੀਕਾ ਨੂੰ, ਜਿਹੜੇ ਬਾਹਰ ਬੈਠੇ ਨੇ ਤੇ ਪੰਜਾਬੀ, ਉਹ ਦਿਲ ਲਾ ਕੇ ਮਦਦ ਕਰ ਰਹੇ ਨੇ, ਉਹਨਾਂ ਨੂੰ ਉਰੇ ਬੈਠਿਆਂ ਨੂੰ ਸਭ ਪਤਾ ਵੀ ਅਖਬਾਰਾਂ 'ਚ, ਮੀਡੀਆ 'ਚ ਪੈਸੇ ਲਾ ਕੇ ਪੈਸੇ ਦੀ ਬਰਬਾਦੀ ਨਾ ਕਰੀ ਜਾਵੇ। ਬਹੁਤ ਮੀਡੀਆ ਇਹੋ ਜਿਹਾ ਵੀ ਜਿਹੜਾ ਬਿਨਾਂ ਪੈਸੇ ਐਡ ਕਰਦਾ, ਬਿਨਾਂ ਪੈਸੇ ਸਾਰੀ ਗੱਲ ਪਹੁੰਚਾਉਂਦਾ। ਤੇ ਜਿਹੜੇ ਸੋਸ਼ਲ ਮੀਡੀਆ, ਉਹਨਾਂ ਨੇ ਬਹੁਤ ਦੱਬ ਕੇ ਕੰਮ ਕੀਤਾ। ਹਰੇਕ ਤਿੱਕਰ ਪਾਣੀਆਂ ਦੇ ਵਿੱਚ ਵੜ ਕੇ, ਗਾਰਿਆਂ ਦੇ ਵਿੱਚ ਵੜ ਕੇ ਹਰੇਕ ਤਿੱਕਰ ਅੱਪੜੇ ਤੇ ਹਰੇਕ ਦਾ ਦੁੱਖ ਸੁੱਖ ਇਹ ਮੀਡੀਆ ਨੇ ਜਾਣਿਆ ਤੇ ਉਹਨਾਂ ਤੱਕਰ ਸੇਵਾਦਾਰਾਂ ਨੂੰ ਪਹੁੰਚਾਇਆ। ਤੇ ਇਸ ਕਰਕੇ ਜਿਹੜਾ ਮੀਡੀਆ ਇਹ ਇਸੇ ਤਰ੍ਹਾਂ ਜੇ ਸੰਘਰਸ਼ ਜਾਰੀ ਰੱਖੇ, ਐਸੇ ਤਰ੍ਹਾਂ ਹਿੰਮਤ ਮਾਰੀ ਜਾਣ ਤੇ ਇਹ ਪੰਜਾਬੀ, ਪੰਜਾਬ ਦਾ ਭਲਾ ਪੰਜਾਬੀ ਓ ਕਰ ਸਕਦੇ ਨੇ। ਦਿਲ ਜੋੜ ਕੇ, ਦਿਲ ਲਾ ਕੇ ਇਹ ਕੰਮ ਕਰਿਆ ਤੇ ਇਸੇ ਤਰ੍ਹਾਂ ਕਰਦੇ ਰਹਿਣ। ਧੰਨਵਾਦ।